ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਮੈਂ ਖੜਾ ਪਿੰਡ ਕੁੰਭੜਵਾਲ ਦੇ ਅੱਡੇ ਤੇ, ਜਾਣੀ ਕਿ ਮੇਰੇ ਖੁਦ ਦੇ ਪਿੰਡ। ਉੱਥੇ ਆਪਣਾ ਇੱਕ ਅਜੀਜ਼ ਮਿੱਤਰ ਆ ਤਰਨ, ਬਾਲੀਆਂ ਤੋਂ ਆ। ਉਹਨੇ ਆਪਣੇ ਪਿੰਡ ਦੁਕਾਨ ਕੀਤੀ ਹੋਈ ਆ ਤਰਨ ਇੰਟਰਨੈਟ ਕੈਫੇ ਦੇ ਨਾਂ ਤੇ। ਉੱਤੇ ਕੈਮਰਾ ਮਾਰਦੀ ਮਾੜਾ ਜਿਹਾ ਬੋਰਡ ਤੇ। ਜੇ ਕਿਸੇ ਸੱਜਣ ਮਿੱਤਰ ਨੇ ਆਨਲਾਈਨ ਪੋਸਟ ਭਰਨੀ ਹੋਵੇ, ਆਧਾਰ ਕਾਰਡ, ਪੈਨ ਕਾਰਡ, ਕੁਛ ਵੀ ਤਰ੍ਹਾਂ ਦਾ, ਮਤਲਬ ਜਿਹੜਾ ਕੋਈ ਆਨਲਾਈਨ ਦਾ ਕੰਮ ਹੁੰਦਾ ਹੈਗਾ, ਰਿਟਰਨ ਆ, ਮੋਟਰਸਾਈਕਲ ਗੱਡੀਆਂ ਦੇ ਬੀਮੇ, ਸਾਰਾ ਕੰਮ ਬਾਈ ਕੰਮ ਕਰਦਾ ਹੈਗਾ। ਨੰਬਰ ਵੀ ਤੁਹਾਨੂੰ ਦੇ ਦਾਂਗੇ ਬਾਈ ਦਾ, ਜੇ ਕਿਸੇ ਨੇ ਆਨਲਾਈਨ ਪੋਸਟ ਭਰਨੀ ਹੈ, PAN card, Aadhaar card, driving licence ਜਾਂ ਪਾਸਪੋਰਟ, ਕੁਛ ਵੀ ਤਰ੍ਹਾਂ ਦਾ ਆਪਾਂ ਕੋਈ ਕੰਮ ਕਰਨਾ ਹੈਗਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਅੱਜ ਇਹ ਸਪੈਸ਼ਲ ਵੀਡੀਓ ਕੱਲੀ ਦੁਕਾਨ ਦੀ ਪ੍ਰਮੋਸ਼ਨ ਨਹੀਂ, ਅੱਜ ਤੁਹਾਨੂੰ ਬਾਈ ਦਾ ਸ਼ੌਂਕ ਦਿਖਾਵਾਂਗੇ। ਬਾਈ ਨੂੰ ਗਾਉਣ ਦਾ ਸ਼ੌਂਕ ਆ ਤੇ ਅੱਜ ਤੁਹਾਨੂੰ ਬਾਈ ਦੀ ਆਵਾਜ਼ ਵੀ ਸੁਣਾਵਾਂਗੇ। ਬਾਈ ਬਹੁਤ ਸੋਹਣਾ ਗਾਉਂਦਾ। ਤੇ ਆ ਜਾ ਮਿੱਤਰ, ਆਪਾਂ ਦਿਖਾਈਏ ਫਿਰ ਬਾਈ ਨੂੰ ਤੇ ਸੁਣਦੇ ਆ ਗਾਣੇ। ਤੇ ਲੱਗਿਆ ਹੋਇਆ ਬਾਈ ਬਾਜੇ ਤੇ ਰਿਆਜ਼ ਕਰਨ। ਤੇ ਲੈ ਬਾਈ ਤਰਨ, ਪਹਿਲਾਂ ਤਾਂ ਇਹਨੂੰ ਬੰਦ ਕਰ ਲੈ। ਅੱਜ ਨਾ ਬਿਨਾਂ ਦੱਸੇ ਤੇਰੀ ਵੀਡੀਓ ਬਣਾ ਰਿਹਾ ਮੈਂ।
ਜੀ ਵੀਰੇ। ਠੀਕ ਹੈ ਵੀਰੇ।
ਆਪਾਂ ਚਾਰ ਗੱਲਾਂ ਵੀ ਕਰਦੇ ਆ ਤੇ ਸੱਜਣਾ ਮਿੱਤਰਾਂ ਨੂੰ ਵੀ ਆਪਾਂ ਤੇਰੀ ਆਵਾਜ਼ ਸੁਣਾਉਣੇ ਆ।
ਹਾਂ ਹਾਂ, ਜ਼ਰੂਰ ਜ਼ਰੂਰ ਵੀਰੇ।
ਤੇ ਆ ਜਾ ਫਿਰ ਆਪਾਂ ਕਰਦੇ ਆ ਆਪਾਂ ਗੱਲਾਂ ਬਾਤਾਂ।
ਆਓ ਆਓ, ਬੈਠੋ ਵੀਰੇ।
ਇੱਕ ਤਾਂ ਬਾਈ ਐਂ ਦੱਸ, ਤੈਨੂੰ ਸ਼ੌਂਕ ਕਦੋਂ ਦਾ?
ਸ਼ੌਂਕ ਤਾਂ ਬਚਪਨ ਤੋਂ ਹੀ ਹੈ ਵੀਰੇ।
ਬਚਪਨ ਤੋਂ ਹੀ ਆ।
ਹਾਂ ਹਾਂ।
ਤੇ ਲੈ ਫਿਰ ਪਹਿਲਾਂ ਇੱਕ ਤਾਂ ਯਾਰ ਮੈਂ ਤੇਰਾ ਸਿਸਟਮ ਆਹ ਇੱਧਰ ਨਿਗਾਹ ਕੈਮਰਾ ਮਾਰੀ, ਬਾਈ ਨੇ ਮੈਕ ਮੂਕ ਐਨ ਪੂਰਾ ਚੰਗਾ ਸਿਸਟਮ ਲਾ ਕੇ ਰੱਖਿਆ ਹੋਇਆ, ਹਾਰਮੋਨੀਅਮ ਵੀ ਲਿਆ ਕੇ ਰੱਖਿਆ ਹੋਇਆ ਹੈਗਾ।
ਹਾਂਜੀ ਹਾਂਜੀ
ਜੇ ਇੱਥੋਂ ਪਤਾ ਲੱਗ ਜਾਂਦਾ ਬੰਦੇ ਦਾ ਦਿਲ ਤੋਂ ਸਕੂਨ ਵੀ ਕਿੰਨਾ ਕੁ ਸ਼ੌਂਕ ਨਾਲ ਜੁੜਿਆ ਹੋਇਆ।
ਬਿਲਕੁਲ ਬਿਲਕੁਲ ਜੀ।
ਤੇ ਲੈ ਫਿਰ ਅੱਜ ਆਪਾਂ ਫਿਰ ਤੇਰੀ ਆਵਾਜ਼ ਸੁਣਾ ਦਈਏ ਸੱਜਣ ਮਿੱਤਰਾਂ ਨੂੰ।
ਜ਼ਰੂਰ ਵੀਰੇ।
ਤੇ ਫਿਰ ਕਿਹੜੇ ਗਾਣੇ ਤੋਂ ਸ਼ੁਰੂ ਕਰੀਏ?
ਗਾਣਾ ਵੀਰੇ ਆਪਾਂ ਬਾਜੇ ਵਾਲੇ ਤੋਂ ਸ਼ੁਰੂ ਕਰ ਲੈਂਦੇ ਹਾਂ ਵੀ।
ਬਾਜੇ ਵਾਲੇ ਤੋਂ ਸ਼ੁਰੂ ਕਰ ਲੈਣੇ।
ਹਾਂਜੀ ਹਾਂਜੀ।
ਤੇ ਲੈ ਫਿਰ ਮੈਕ ਮੈਂ ਫੜ ਲੈਣਾ।
ਤੇ ਬਸ ਮੈਂ ਬਸ ਹੁਣ ਮਤਲਬ ਕਿ ਵੀ ਹਜੇ ਕੋਸ਼ਿਸ਼ ਹੀ ਕਰ ਰਿਹਾ ਗਾ ਗਾਉਣ ਦੀ।
ਕੋਸ਼ਿਸ਼ ਹੈ, ਕੋਸ਼ਿਸ਼ ਜਾਰੀ ਹੈ।
ਹਾਂਜੀ, ਕੋਸ਼ਿਸ਼ ਹੈਗੀ, ਮਿਹਨਤ ਜਾਰੀ ਹੈਗੀ ਬਸ।
ਕੋਈ ਨਹੀਂ, ਸੱਜਣ ਮਿੱਤਰ ਆਪਾਂ ਨੂੰ ਅੱਜ ਪਾਸ ਕਰ ਦੇਣਗੇ।
ਹਾਂਜੀ ਹਾਂਜੀ।
ਜਿਹੜੇ ਸੱਜਣ ਮਿੱਤਰ ਵੀਡੀਓ ਨੂੰ ਦੇਖ ਰਹੇ ਨੇ, ਜੇ ਗਾਣਾ ਵਧੀਆ ਲੱਗੀ, ਬਾਈ ਦੀ ਆਵਾਜ਼ ਵਧੀਆ ਲੱਗੀ, ਕਮੈਂਟਾਂ 'ਚ ਹੱਲਾਸ਼ੇਰੀ ਜ਼ਰੂਰ ਦੇ ਦਿਓ।
ਜੀ ਬਿਲਕੁਲ
ਤੇ ਅੱਜ ਆਪਾਂ ਹੁਣ ਬਾਈ ਤੋਂ ਸੁਣਦੇ ਆ ਤੇ ਤੁਹਾਨੂੰ ਵੀ ਸੁਣਾਉਣੇ ਵਾਲੇ ਬਾਈ ਆਉਣ ਦੇ ਫਿਰ ਕਿਹੜਾ ਹੁੰਦਾ ਗਾਣਾ।
ਜੀ। ਹਾਂਜੀ ਹੈਲੋ। ਹਾਂਜੀ। Hello hello.
ਇਹ ਮੈਂ ਫੜ ਲੈਣਾ ਮੈਕ ਤੂੰ।
ਨਾ ਕੋਈ ਨਹੀਂ ਵੀਰੇ।
ਹਾਂ, ਚਲੋ
ਹਾਂਜੀ। ਬਾਜੇ ਨਾਲ ਸੁਣਾਵਾਂ ਜਾਂ ਬਾਜੇ ਤੋਂ ਬਿਨਾਂ ਹੀ ਸੁਣਾਵਾਂ?
ਜਿਵੇਂ ਤੇਰੀ ਇੱਛਾ ਹੋਵੇ ਸੁਣਾ ਦੇ।
ਠੀਕ ਹੈ।
ਚਲ ਬਿਨਾਂ ਬਾਜੇ ਤੇ ਸੁਣਾ ਦੇ, ਕੋਈ ਹਜੇ ਤੂੰ ਸਿੱਖ ਰਿਹਾ ਇਹ।
ਠੀਕ ਹੈ ਵੀਰੇ, ਕੋਈ ਗੱਲ। ਹਾਂਜੀ ਹਾਂਜੀ।
ਹਾਂ ਚੱਲ, ਇਹਨੂੰ ਤਾਂ ਆਪਾਂ ਇੱਧਰ ਸਾਈਡ ਤੇ ਮੇਰੇ ਕੋਲੇ ਕਰ ਦੇ ਤੂੰ। ਲੈ ਚਲੋ ਜੀ।
ਵਜਾ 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 ਸਿੱਖ ਲੈਣ ਦੇ, ਉਹ ਲੋਕਾਂ ਵਿੱਚ ਹਿੱਟ ਲੈਣ ਦੇ। ਵਜਾ ਵਜਾ ਸਿੱਖ ਲੈਣ ਦੇ, ਉਹ ਲੋਕਾਂ ਵਿੱਚ ਹਿੱਟ ਲੈਣ ਦੇ। ਮੈਂ ਪਗਾ ਦੂੰ ਤੇਰੇ ਸ਼ੌਂਕ ਨਾ ਕਰੋ, ਮੈਂ ਪਗਾ ਦੂੰ ਤੇਰੇ ਸ਼ੌਂਕ ਬੱਲੀਏ, ਨੀ ਪਾਣੀ ਯਾਰ ਦਾ ਭਵਿੱਖ ਲੈਣ ਦੇ। ਮੈਂ ਪਗਾ ਦੂੰ ਤੇਰੇ ਸ਼ੌਂਕ ਨਾ ਕਰੋ, ਨੀ ਪਾਣੀ ਯਾਰ ਦਾ ਭਵਿੱਖ ਲੈਣ ਦੇ। ਨੀ ਹੋਵੇ ਸਾਈਕਲ ਸੌ ਨੀ ਮਹਿੰਗੀ ਸੋਚਾਂ ਵਿੱਚ ਕਾਰ ਨੀ, ਪੂਰੀ ਹੁੰਦੀ ਦਾ ਪਤਾ ਨੀ ਬੀਬਾ ਲੱਗਦਾ, ਦਿਨ ਫਿਰਦੇ ਜ਼ਰੂਰ ਨੇ, ਇਹੋ ਰੱਬੀ ਦਸਤੂਰ ਨੇ। ਸਾਥ ਮਿਲਿਓ ਯਾਰਾਂ ਨੂੰ ਸਾਰੇ ਜੱਗ ਦਾ, ਕੋਈ ਕੱਲਾ ਕੱਲਾ ਲਾਉਂ ਠੋਕ ਕੇ, ਨੀ ਮੈਂ ਰੱਖ ਦੂੰਗਾ ਸਮਾਂ ਰੋਕ ਕੇ, ਪੈਰ ਖਾੜਿਆਂ 'ਚ ਟਿਕ ਲੈਣ ਦੇ। ਮੈਂ ਪਗਾ ਦੂੰ ਤੇਰੇ ਸ਼ੌਂਕ ਨਖਰੋ, ਮੈਂ ਪਗਾ ਦੂੰ ਤੇਰੇ ਸ਼ੌਂਕ ਬੱਲੀਏ, ਨੀ ਬਣ ਯਾਰ ਦਾ ਭਵਿੱਖ ਲੈਣ ਦੇ ਨੀ।
ਓਕੇ ਬਾਈ ਤਰਨ, ਤੇਰਾ ਫੇਵਰੇਟ ਸਿੰਗਰ ਕਿਹੜਾ ਹੈਗਾ?
ਹਾਂਜੀ, ਆਪਣਾ ਵੀਰੇ ਹੈਪੀ ਰਾਏਕੋਟੀ।
ਹੈਪੀ ਰਾਏਕੋਟੀ।
ਹਾਂਜੀ, ਜ਼ਰੂਰ ਵੀਰੇ, ਜ਼ਰੂਰ ਜ਼ਰੂਰ।
ਫਿਰ ਇੱਕ ਹੈਪੀ ਰਾਏਕੋਟੀ ਦਾ ਸੁਣਾ ਦੇ, ਕਿਹੜਾ ਮਰਜ਼ੀ ਕੋਈ ਮਰਜ਼ੀ ਗਾਣਾ ਸੁਣਾ ਦੇ। ਲੈ ਸੁਣਾ ਫਿਰ, ਕਿਹੜਾ ਸੁਣਾਏਗਾ?
ਓਏ ਚੰਨ ਨਾਲ ਸੋਹਣੀਏ ਨੀ, ਪਿਆਰ ਤਾਰੇ ਨਾਲ ਪਾ ਲਿਆ, ਓਏ ਬੜੀ ਮਿਹਰਬਾਨੀ ਤੇਰੀ, ਤੂੰ ਸਾਨੂੰ ਅਪਣਾ ਲਿਆ। ਕਮੀਆਂ ਉਮੀਦਾਂ ਵਿੱਚ ਰਹਿਣ ਲੱਗਿਆ, ਹੋ ਬਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਹੈਪੀ ਹੈਪੀ ਦਿਲ ਮੇਰਾ ਰਹਿਣ ਲੱਗਿਆ, ਰਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਦਿਲ ਮੇਰਾ ਬੜਾ ਖੁਸ਼ ਰਹਿਣ ਲੱਗਿਆ, ਰਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਓਏ ਚੰਨ ਨਾਲ ਸੋਹਣੀਏ ਨੀ, ਪਿਆਰ ਤਾਰੇ ਨਾਲ ਪਾ ਲਿਆ, ਓਏ ਬੜੀ ਮਿਹਰਬਾਨੀ ਤੇਰੀ, ਤੂੰ ਸਾਨੂੰ ਅਪਣਾ ਲਿਆ। ਜ਼ਿੰਦਗੀ ਹੈਰਾਨ ਜਿਹੀ ਹੋ ਗਈ ਸੀ ਮੇਰੀ, ਤੇਰੇ ਨਾਲ ਸੱਚੀ ਏ ਬਹਾਰ ਆ ਗਈ। ਸੈਡ ਸੈਡ ਰਹਿੰਦਾ ਸੀਗਾ ਤੇਰੇ ਬਿਨਾ ਮੁੰਡਾ, ਬਣ ਕੇ ਤੂੰ ਮੇਰਾ ਸੱਚਾ ਪਿਆਰ ਆ ਗਈ। ਅੱਜ ਕੱਲ, ਹਾਂ ਅੱਜ ਕੱਲ, ਅੱਜ ਕੱਲ ਖੁਸ਼ੀਆਂ ਨਾ ਕਹਿਣ ਲੱਗਿਆ, ਹਾਂ ਕਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਹੈਪੀ ਹੈਪੀ ਦਿਲ ਮੇਰਾ ਰਹਿਣ ਲੱਗਿਆ, ਰਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਓਏ ਚੰਨ ਨਾਲ ਸੋਹਣੀਏ ਨੀ, ਪਿਆਰ ਤਾਰੇ ਨਾਲ ਪਾ ਲਿਆ।
ਓਏ ਬੜੀ ਮਿਹਰਬਾਨੀ ਤੇਰੀ, ਤੂੰ ਸਾਨੂੰ ਅਪਣਾ ਲਿਆ। ਜਿੰਨੀ ਵਾਰੀ ਹੀਰੀਏ ਮੈਂ ਜਨਮ ਲਵਾਂ, ਹਰ ਵਾਰੀ ਸੋਹਣੀਏ ਨੀ ਮਿਲ ਜਾਵੇ ਤੂੰ। ਲੱਗਦੀ ਏ ਮੈਨੂੰ ਤੂੰ ਗੁਲਾਬ ਵਰਗੀ, ਹਰ ਵਾਰੀ ਜ਼ਿੰਦਗੀ ਚ ਖਿਲ ਜਾਵੇ ਤੂੰ। ਇਹੀ ਤਾਂ ਖੁਦਾ ਨੂੰ ਬਸ ਕਹਿਣ ਲੱਗਿਆ, ਹਾਂ ਕਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਹੈਪੀ ਹੈਪੀ ਦਿਲ ਮੇਰਾ ਰਹਿਣ ਲੱਗਿਆ, ਹਾਂ ਰਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਦਿਲ ਮੇਰਾ ਬੜਾ ਖੁਸ਼ ਰਹਿਣ ਲੱਗਿਆ, ਰਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। ਓਏ ਚੰਨ ਨਾਲ ਸੋਹਣੀਏ ਨੀ, ਪਿਆਰ ਤਾਰੇ ਨਾਲ ਪਾ ਲਿਆ। ਓਏ ਬੜੀ ਮਿਹਰਬਾਨੀ ਤੇਰੀ, ਤੂੰ ਸਾਨੂੰ ਅਪਣਾ ਲਿਆ।
ਲਓ ਵੀ ਸੱਜਣੋ, ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ ਆ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸੋ ਵੀ ਮੁੰਡੇ ਦੀ ਆਵਾਜ਼ ਕਿਵੇਂ ਆ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ।